एक भाग। इस रीति से न्यून आठक दो दो भाग भए, तिनमें सब एक अधिक भाग ज्यों के त्यों पृथक स्थित रहे।
ਹੂੰ
और पंच भूतन के न्यून जो पंच भाग तिनके एक एक भाग के पंच पंच भाग करके पृथक स्थित अधिक पंच भागन में।
ਪ੍ਰਿਥਕ ਮੈਨਾ ਪਹਿਲਾਂ, ਸਥਿਤ ਮੈਨਾ ਜਿਹੜੇ ਰੱਖੇ ਸੀ, ਵੱਖਰੇ ਕੀਤੇ ਸੀਗੇ। ਅਧਿਕ ਪੰਜ ਭਾਗਨ ਮੇ ਏਕ ਏਕ ਭਾਗ ਮਿਲ ਕੇ ਪੰਚੀਕਰਨ ਹੋਵੇ ਹੈ। ਉਹ ਪਹਿਲਾਂ ਪੰਜ ਤੱਤ ਸੀਗੇ, ਪੰਜਾਂ ਚੋਂ ਅੱਧਾ ਭਾਗ ਲੈ ਲਿਆ, ਅੱਧਾ ਛੱਡਤਾ, ਪੰਜ ਇੱਧਰ ਰਹਿ ਗਏ, ਅੱਧੇ ਦੇ ਭਾਗ ਲੈ ਕਿੰਨੇ ਹੋ ਗਏ? ਦਸ ਹੋ ਗਏ। ਇਹਦੇ ਫੇਰ ਅੱਧਾ ਅੱਧ ਕੀਤਾ ਜਿਹੜਾ ਤੀਹ ਸੀ, ਫਿਰ ਕਿੰਨੇ ਹੋ ਗਏ? ਪੰਦਰਾਂ। ਪੰਦਰਾਂ ਦੇ ਵਿੱਚ ਇੱਕ ਇੱਕ ਭਾਗ ਇੱਧਰ ਰਲਾਇਆ, ਵੀਹ ਹੋ ਗਏ।
ਜੀ।
ਤੇ ਮੇਨ ਵੀ ਉਹਦੇ ਵਿੱਚ ਸਾਰਾ ਸਮੂਹ ਜਿਹੜੇ ਪੰਜ ਪਹਿਲਾਂ ਅੱਧੇ ਕੱਢੇ ਵਿੱਚ ਰਲਾ ਤੇ ਪੱਚੀ ਹੋ ਗਏ। ਇਹ ਕਹਿਣਾ ਚਾਹੁੰਦਾ ਪੰਚੀਕਰਨ।
ਪੰਜ ਪੰਜ ਪੱਚੀ ਪੰਜਾਹ।
ਪ੍ਰਥਮ ਪਕਸ਼ ਮੈਂ ਇਹ ਭਾਗ ਕੇ ਚਾਰ ਭਾਗ ਪୃਥਕ ਰਹੇ। ਸਪੋਜ਼ ਮੰਨ ਲਓ ਜਿੱਦਾਂ ਸਾਡੇ ਸਰੀਰ 'ਚ ਪਾਣੀ ਦਾ ਭਾਗ ਹੈ, ਪਹਿਲਾਂ ਪਾਣੀ ਵੀ ਪੇਟ 'ਚ ਹੈਗਾ, ਮੂਤਰ ਵਗੈਰਾ, ਖੂਨ ਵਗੈਰਾ, ਬੀਰਜ ਵਗੈਰਾ, ਜਿਹੜੀ ਪਤਲੀ ਚੀਜ਼ ਹੈ ਇਹਦੇ 'ਚ ਥੁੱਕ, ਲਾਰ, ਪਸੀਨਾ ਵਗੈਰਾ, ਉਹ ਪਾਣੀ ਦਾ ਹਿੱਸਾ।
ਪਾਣੀ।
ਇਸੇ ਤਰ੍ਹਾਂ ਜਿਹੜਾ ਇਹਦੇ 'ਚ ਠੋਸ ਹਿੱਸਾ ਹੈ, ਚਮੜੀ ਹੈ, ਨਾਖੂਨ ਹੈ, ਦੰਦ ਹੈ, ਹੱਡੀਆਂ ਨੇ, ਮਿੱਝ ਮਿੱਝ ਵੀ ਸਖਤ ਹੈ, ਇਹ ਇਹ ਧਰਤੀ ਦਾ ਭਾਗ ਹੈ। ਇਹ ਇਦਾਂ ਹੀ ਤੁਸੀਂ ਅਧਿਆਤਮ ਪ੍ਰਕਾਸ਼ ਦਾ ਪੰਨਾ ਚੱਕ ਕੇ ਜੋ ਦੇਖੋਗੇ ਨਾ, ਉਹਦੇ 'ਚ ਬਹੁਤ ਸਪਸ਼ਟ ਕੀਤਾ, ਇਹਦੇ ਨਾਲੋਂ ਵੀ ਜ਼ਿਆਦਾ ਸਪਸ਼ਟ ਕੀਤਾ, ਨਾਲੇ ਉਹ ਹੈਗਾ ਪੰਜਾਬੀ 'ਚ। ਉਹਨੂੰ ਅੱਜ ਦੇਖਿਓ ਪੰਚੀਕਰਨ ਜਿੱਥੇ ਉਹਨਾਂ ਦਾ ਨਾ, ਉਹਨੂੰ ਉਹਦੇ ਵਿੱਚੋਂ ਲੈ ਕੇ ਪੜ੍ਹਿਓ।
ਪੱਚੀ ਦੇ ਪੱਚੀ ਆਪਨੇ ਇੱਕ ਇੱਕ ਕਰਕੇ ਲਿਖੇ।
ਹਾਂ, ਉਹਦੇ ਵਿੱਚ ਬਹੁਤ ਸਪਸ਼ਟ ਕੀਤਾ ਮਹਾਰਾਜ ਦਾਦਾ ਗੁਰੂ ਰਾਮਾ ਗਣੇਸ਼ ਦਾ। ਹੂੰ
और दूसरे वर्ष में न्यून भाग के पंच भाग
ਪృਥਕ ਰਹੇ,
अर्ध अधिक पंच भागन में अपने भाग सहित में मिले।
ਛੇ ਮਿਲੇ। ਹਾਂ,
और प्रथम
पक्ष में
पंचीकृत भूतन में अपना अंश और अर्ध अंश औरन का दूसरे पथ में पंचीकरण किए से अपना अंश
अर्ध औरन का इक्कीस
औरन के अंश और दूसरे पथ की
ਚਾਰ। ਸੁਗਮ ਰੀਤੀ, ਸੌਖੀ ਰੀਤ ਇਹ ਹੈ,
रीति एक एक भूत के पच्चीस पच्चीस भाग हुए, इक्कीस इक्कीस भाग और।
और चार चार भाग प्रथम भये।
ਪ੍ਰਥਮ ਰਹੇ
चार चार भागन में सै एक एक भाग इक्कीस इक्कीस भागन में मिले।
ਇੱਕੀ ਇੱਕੀ ਆਪਣੇ
अपने इक्कीस भागन को छोड़ के इस रीति से दो प्रकार की पंजीकरण किया है।
ਦੋ ਪ੍ਰਕਾਰ ਦਾ ਪੰਚੀਕਰਨ ਕਹਿਆ ਹੈ। ਇਹਨਾਂ ਨਾਲ ਸੌਖਾ ਉਹ ਅਧਿਆਤਮ ਪ੍ਰਕਾਸ਼ ਵਾਲਾ ਬਹੁਤ ਵਧੀਆ ਸੌਖਾ ਹੈ। ਹੂੰ
एक एक भूतन में पांच पांच भूत मिलाई के आ, करने का नाम पंचीकरण।
ਆਹ ਉਹਨੂੰ ਪੰਚੀਕਰਨ ਕਹਿੰਦੇ ਆ।
जिन
ਇੱਕ ਇੱਕ ਭੂਤ ਵਿੱਚ ਪੰਜ ਪੰਜ ਭਾਗ ਰਲਾਏ ਤੇ ਉਹ ਪੱਚੀ ਹੋ ਗਏ।
इन भूतन का पंचीकरण किया है, इनको पंचीकृत कहे हैं। जिन पंचीकृत भूतन से इंद्रियन का दिखै स्थूल ब्रह्मांड होता ਪਿਆ। ता ब्रह्मांड के अंतर भूलोक, भवलोक, स्वर्गलोक, महरलोक, जनलोक, तपलोक, सत्यलोक, ये सात भवन ऊपर के होते ਪਏ।
ਭੁਵਨ ਔਰ
और अतल, सुतल, पताल, वितल, रसातल, तलातल, महातल, ये सात लोक नीचे के होते ਪਏ।
ਸੁਤਲ, ਪਤਾਲ, ਬਿਤਲ, ਤਲਾਤਲ, ਮਹਾਤਲ, ਹੂੰ
तीनों चतुर्दश लोकन में जीवन के भोग योग्य अन्नादिक और भोग का स्थान देव, मनुष्य, पशु आदि स्थूल शरीर होते ਪਏ।
ਪਸ਼ੂ ਆਦਿ।
यह संक्षेप से सृष्टि का निरूपण किया।
ਸ੍ਰਿਸ਼ਟੀ ਦਾ ਨਿਰੂਪਣ ਕੀਆ। ਅਸਲ ਵਿੱਚ ਭੋਗਣ ਤਾਂ ਸਥੂਲ ਸਰੀਰ ਨਾਲ ਹੀ ਹੋਣਾ, ਸੂਖਸ਼ਮ ਸਰੀਰ ਨਾਲ ਕੋਈ ਚੀਜ਼ ਭੋਗੀ ਨਹੀਂ ਜਾਂਦੀ, ਤੇ ਇਹ ਸਥੂਲ ਸਰੀਰ ਨਾਲ ਹੀ ਭੋਗਣ ਹੁੰਦਾ। ਇਹਨੇ ਲਾਸਟ ਵਿੱਚ ਇਹਨੇ ਕਿਹਾ ਹਲ ਤੇ ਚਤਰ ਦੇ ਚਤੁਰ ਦੇਸ ਲੋਕਨ ਮੇ ਜੀਵਨ ਕੇ ਭੋਗ ਭੋਗਿ ਅੰਨ ਆਦਿਕ ਔਰ ਭੋਗੇ ਸਥਾਨ ਕਿਹੜਾ ਆ? ਦੇਵ, ਮਨੁੱਖ, ਪਸ਼ੂ ਦਾ ਜਿਹੜਾ ਅਸਲੀ ਸਥੂਲ ਸਰੀਰ ਹੈ, ਇਹੀ ਭੋਗ ਭੋਗਦਾ, ਸੂਖਸ਼ਮ ਸਰੀਰ ਕੋਈ ਭੋਗ ਨਹੀਂ ਭੋਗਦਾ। ਇਹ ਕਹਿਣਾ ਚਾਹੁੰਦਾ। ਇਸ ਤਰ੍ਹਾਂ ਕਹਿੰਦਾ ਸੰਖੇਪ ਦੇ ਵਿੱਚ ਥੋੜੇ ਥੋੜੇ ਵਿੱਚ ਮੈਂ ਸ੍ਰਿਸ਼ਟੀ ਦੀ ਉਤਪਤੀ ਦਾ ਨਿਰੂਪਣ ਕੀਤਾ ਕਿਹਾ ਹੈ।
और माया के कारज का विस्तार से निरूपण किए तै कोट ब्रह्मांड की उम्र तै भी माया कृत पदार्थ निरूपण अंत होवे नहीं।
ਪਦਾਰਥ ਨਿਰੂਪਣ ਕਾ ਅੰਤ ਹੋਵੇ ਨਹੀਂ। ਜਿੱਦਾਂ ਵਿਦਵਾਨ ਲੋਕਾਂ ਨੇ ਮਾਇਆ ਨੂੰ ਵੀ ਅਨਾਦੀ ਮੰਨਿਆ ਤੇ ਈਸ਼ਵਰ ਨੂੰ ਵੀ ਅਨਾਦੀ ਮੰਨਿਆ। ਈਸ਼ਵਰ ਤਾਂ ਅਨਾਦੀ ਹੈ, ਹੂੰ ਆਦਿ ਅੰਤ ਨਾ ਕੋਈ ਜਾਣੈ, ਆਦਿ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਰ ਹੈ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ। ਅਰਵ ਨਰਵ ਧੁੰਧੂਕਾਰਾ ਧਰਨਾ ਗਨਾ ਹੁਕਮ ਪਾਰਾ ਨਾ ਦਿਨ ਰੈਣ ਨਾ ਚੰਦਨ ਸੁਰ ਸੰਤ ਸਮਾਧ ਉਸਲੇ ਵੀ ਸੀ। ਪਰੰਤੂ ਜਿਹੜੀ ਮਾਇਆ ਨੂੰ ਪ੍ਰਵਾਹ ਕਰਕੇ ਅਨਾਦੀ ਕਿਹਾ, ਸਾਧੋ ਅਚਰਜ ਲਖਿਓ ਨਾ ਜਾਈ, ਇੱਕ ਉਪਜਤ ਇੱਕ ਬਿਨਸਤ ਰਹਿਵੋ, ਅਚਰਜ ਲਖਿਓ ਨਾ ਜਾਈ। ਮਾਇਆ ਜਿਹੜੀ ਇੱਕ ਪਾਸੇ ਮਿਟਦੀ ਜਾਂਦੀ, ਇੱਕ ਪਾਸੇ ਪੈਦਾ ਹੁੰਦੀ ਜਾਂਦੀ, ਇੱਕ ਪਾਸੇ ਪੈਦਾ ਹੁੰਦੀ, ਦੂਜੇ ਪਾਸੇ ਮਿਟਦੀ ਜਾਂਦੀ। ਇਹ ਮਾਇਆ ਨੂੰ ਪ੍ਰਵਾਹ ਕਰਕੇ ਅਨਾਦੀ ਕਿਹਾ। ਪ੍ਰਵਾਹ ਹੁੰਦਾ ਤੁਰਨਾ, ਜਿੱਦਾਂ ਝਰਨੇ ਚੋਂ ਪਾਣੀ ਨਿਕਲਿਆ ਆਪਣੇ ਪ੍ਰਵਾਹ ਨਾਲ ਵਗਦਾ ਤੁਰਿਆ ਜਾ ਰਿਹਾ, ਲਗਾਤਾਰ ਵਗਦਾ ਜਾ ਰਿਹਾ। ਇਹ ਮਾਇਆ ਵੀ ਪ੍ਰਵਾਹ ਕਰਕੇ ਅਨਾਦੀ ਹੈ, ਈਸ਼ਵਰ ਵੈਸੇ ਅਨਾਦੀ ਵਿਦਵਾਨਾਂ ਨੇ ਮੰਨਿਆ ਜੀ।
यह वाल्मीकि अनेक इतिहासन ते वशिष्ठ वशिष्ठ में निरूपण किया है।
वशिष्ठ में निरूपण किया है।
ਵਸਿਸ਼ਠ ਮੁਨੀ ਜੀ ਨੇ, ਤੁਸੀਂ ਵਿਚਾਰ ਉਹ ਵਸਿਸ਼ਠ ਪੜ੍ਹੋ, ਵਸਿਸ਼ਠ ਯੋਗ ਵਸਿਸ਼ਠ ਗ੍ਰੰਥ ਪੜ੍ਹੋ, ਉਹਦੇ ਵਿੱਚ ਉਹਨਾਂ ਨੇ ਵਿਸਥਾਰ ਪੂਰਵਕ ਲਿਖਿਆ।
ਹਾਂ, ਯੋਗ।
ਔਰ ਇਸੇ ਤਰ੍ਹਾਂ ਹੀ ਇਹ ਜਿਹੜਾ ਭਗਵਾਨ ਬਾਲਮੀਕ ਨੇ ਜਿਹੜੀ ਰਮਾਇਣ ਲਿਖੀ ਆ, ਉਹਦੇ ਵਿੱਚ ਵੀ ਸਾਰਾ ਇਹ ਜਿਹੜਾ ਵੇਰਵਾ ਨਾਲ ਲੰਬੇ ਚੌੜੇ ਤਰੀਕੇ ਨਾਲ ਦਿੱਤਾ ਹੋਇਆ।
यह सवैये के दो पद का अर्थ है।
ਦੋ ਪਾਦਨ ਕਰਦੇ
तृतीय पाद का अर्थ यह है।
ਆਤਮ ਵਿਵੇਕ ਅਥਵਾ ਪੰਜ ਕੋਸ ਵਿਵੇਕ। ਹੁਣ ਪੰਜਾਂ ਕੋਸਾਂ ਦਾ ਵਿਵੇਕ ਕਰੂਗਾ ਇਹ। ਹੂੰ
इन्हीं में कहिए माया और ताके कारज में तीन शरीर और पंच कोश है। शुद्ध सत्व गुण सहित माया की ईश्वर का कारण शरीर
ਕਾਰਨ ਸੀ
ਇਹ ਪੰਜ
और
ਇਹਨੂੰ ਇਹਨੂੰ ਥੋੜਾ ਹਾਂਜੀ ਨਹੀਂ ਇਹ ਬਚਾ ਸਕਦਾ।
ਤਰ੍ਹਾਂ ਦੇ ਪੰਜ ਤਰ੍ਹਾਂ ਦੇ ਆ ਵਿਚਾਰ ਹਨ ਤੇ ਪੰਜ।
ਆ ਪੰਜਵੀਂ ਤਰੰਗ ਹੈ। ਹੂੰ ਇਹ ਇਹ ਕੀ ਕਹਿਣਾ ਚਾਹੁੰਦਾ? ਇਹ ਦੇਖੋ, ਕਹਿੰਦਾ ਸੁੱਧ ਸਤੋਗੁਣ ਸਹਿਤ ਮਾਇਆ, ਸੁੱਧ ਸਤੋਗੁਣ ਸਹਿਤ ਮਾਇਆ, ਇਹ ਤਾਂ ਈਸ਼ਵਰ ਦਾ ਜਿਹੜਾ ਨਾ ਕਾਰਨ ਸਰੀਰ ਹੈ।
शरीर
ਮਲਨ ਸਤੋਗੁਣ ਸਹਿਤ ਅਵਿਦਿਆ, ਇਹ ਜੀਵ ਦਾ ਕਾਰਨ ਸਰੀਰ ਹੈ। ਇੰਨਾ ਭੇਦ ਹੈ ਇੱਥੇ, ਇਹਨੂੰ ਜੋ ਚੇਤੇ ਕਰਨਾ, ਇਹ ਕਹਿਣਾ ਪਏਗਾ ਤੁਹਾਨੂੰ, ਸੁੱਧ ਸਤੋਗੁਣ ਸਹਿਤ ਮਾਇਆ ਜਿਹੜੀ ਹੈ ਈਸ਼ਵਰ ਦਾ ਕਾਰਨ ਸਰੀਰ ਹੈ, ਔਰ ਮਲਨ ਸਤੋਗੁਣ ਸਹਿਤ ਅਵਿਦਿਆ ਜਿਹੜੀ ਹੈ ਅਗਿਆਨ, ਇਹ ਜੀਵ ਦਾ ਕਾਰਨ ਸਰੀਰ ਹੈ। ਔਰ ਉੱਤਰ ਸਰੀਰ ਕੇ ਆਰੰਭਕ ਪੰਚ ਸੂਖਸ਼ਮ ਭੂਤ ਮਨ ਬੁੱਧੀ ਚਿੱਤ ਹੰਕਾਰ, ਪੰਜ ਪ੍ਰਾਣ ਪੰਜ ਕਰਮ ਇੰਦਰੇ और पांच ज्ञान इंद्रियां, ये सतारह तत्वों का जीव का सूक्ष्म शरीर है। ਹੂੰ ਇਹਨੂੰ ਬਹੁਤੇ ਗਹਿਰਾਈ ਚ ਜਾਣ ਦੀ ਲੋੜ ਨਹੀਂ, ਸਿਰਫ ਇਹ ਮੰਨਣਾ ਭਈ ਜਿਹੜੀ ਮਲੀਨ ਤੇ ਅਵਿਦਿਆ ਹੈ, ਸੁੱਧ ਸਤੋਗੁਣ ਮਲੀਨ ਤੇ ਅਵਿਦਿਆ, ਇਹ ਤਾਂ ਜੀਵ ਦਾ ਸਰੀਰ ਹੈ, ਤੇ ਜਿਹੜੀ ਸੁੱਧ ਸਤੋਗੁਣ ਔਰ ਮਾਇਆ ਦਾ ਆਵਾਸ ਜਿਹੜਾ ਉਹਦੇ ਕਰਕੇ ਈਸ਼ਵਰ ਹੈ, ਉਹ ਈਸ਼ਵਰ ਦਾ ਕਾਰਨ ਸਰੀਰ ਹੈ ਜੀ।
ईश्वर का कारण।
सर्व जीवन के सूक्ष्म शरीर ही मिलके ईश्वर का सूक्ष्म शरीर है। संपूर्ण स्थूल ब्रह्मांड स्थूल ब्रह्मांड ईश्वर का स्थूल शरीर है।
और
जीवन के
स्थूल शरीर।
व्यष्टि स्थूल शरीर प्रसिद्ध है। हम्म
इन तीन शरीर में शरीरन में ही
इन तीन शरीर में
पांच कोश है,
कारण शरीर को आनंद में कोश कहे है।
कोश कहे। हम्म
विज्ञान में, मनोमय, प्राण में तीन कोश
मनोमय सूक्ष्म सूक्ष्म शरीर में है।
पंच ज्ञान इंद्रिय और निश्चय रूप अंत अंतस्करण ही अंतःकरण ही बुद्धि बुद्ध विज्ञान में
वृत्ति कोश कहे हैं।
पंच ज्ञान इंद्रिय और संकल्प विकल्प अंतःकरण की वृत्ति मनोमय कोश कहे कही है।
मनोमय कोश कहे हैं।
पंच प्राण और पंच कर्म इंद्रिय प्राणमय कोश है।
प्राणमय कोश है,
स्थूल शरीर को अन्नमय कोश कहे है।
अन्नमय कोश कहे।
इस रीति से तीन शरीरन में ही
ਪੰਜ ਕੋਸ਼ ਹਨ।
ईश्वर के शरीरन में
ਅੱਜ ਸਾਰੇ ਜਣੇ ਨਾ ਇਹ- ਇਹਨੂੰ ਉੱਥੇ ਦੇਖਿਓ, ਇਹਦੇ ਚ ਅਧਿਆਤਮ ਪ੍ਰਕਾਸ਼ ਚ ਦੇਖ, ਉਹ ਜੋ ਸਪਸ਼ਟ ਵਿੱਚ ਲਿਖਿਆ ਬਹੁਤ ਜ਼ਿਆਦਾ। मैं देखूं, मैं सुनूं, मैं बोलूं, इस रीति से अहं बुद्ध भी इंद्रियन में होवे है, जाते इंद्रियां ही आत्मा है। और ਹਿਰਨਗਰਭ ਨੇ ਉਪਾਸਕ ਕਾ ਮਤ ਕੀ ਕਹਿੰਦਾ? ਉਹ ਕਹਿੰਦਾ ਪ੍ਰਾਣ ਅਥਵਾ ਆਤਮਾ। ਹਿਰਨਗਰਭ ਕੇ ਉਪਾਸੀ ਪ੍ਰਾਣ ਕੋ ਆਤਮਾ ਕਹੇ हैं, ਤਾ ਮੈਂ ਜੈ ਜੁਗਤੀ ਕਹੇ। ਜਬ ਮਰਨ ਸਮੇਂ ਮੂਰਛਾ ਹੋਵੇ ਹੈ, ਤਬ ਤਾਕੇ ਸੰਬੰਧੀ ਪੁੱਤਰਾਦਿਕ ਪ੍ਰਾਣ ਸ਼ੇਸ਼ ਹੋਵੇ ਤੋ ਜੀਵਨ ਜਾਣੇ ਹੈ, ਜੋ ਪ੍ਰਾਣ ਸ਼ੇਸ਼ ਨਾ ਹੋਵੇ ਤੋ ਮਰਨ ਜਾਣੇ। ਜਿੰਨਾ ਚਿਰ ਉਹਦਾ ਪ੍ਰਾਣ ਚੱਲਦਾ, ਉਹਨੂੰ ਕਹਿੰਦੇ ਜੇ ਜਿਉਂਦਾ ਹੈ, ਉਹਦੀ ਉਹਦੇ ਨਾਲ ਲਿਪਟਦੇ ਆ, ਖਾਣਾ ਪੀਣਾ ਦਿੰਦੇ, ਸਭ ਕੁਝ ਕਰਦੇ। ਜਦੋਂ ਮਰ ਜਾਏ, ਪ੍ਰਾਣਾਂ ਦਾ ਅੰਤ ਹੋ ਜਾਏ, ਫੇਰ ਉਹਨੂੰ ਕਹਿੰਦੇ ਹੁਣ ਕੋਈ ਸੰਬੰਧ ਨਹੀਂ ਰਿਹਾ ਜੀ।
ईश्वर के शरीरन में ईश्वर के कोश और जीव के शरीरन में जीव के कोश है। कोश नाम म्यान का है। म्यान की न्यायी
ਨਹੀਂ ਛੱਡ ਗਿਆ ਤੁਸੀਂ। शेष ना होवे तो मरण जाने। किंबा शरीर में नेत्र इंद्रिय नहीं होवे तो अंधा शरीर रहे, श्रोत्र से बिना बधिर रहे, बोला, बाक बिना मूक रहे। ऐसे जो इंद्रियां नहीं होवे ताकि व्यापार से बिना शरीर स्थिति रहे और प्राण से बिना किसी क्षण में शमशान के समान ਅਮੰਗਲ ਭਿਅੰਕਰ ਹੋ ਕੇ ਗਿਰੇ। ਜਦੋਂ ਪ੍ਰਾਣ ਨਾ ਹੋਣ ਤਾਂ ਮੁਰਦਾ ਫਿਰ ਕੋਈ ਹੱਥ ਨਹੀਂ ਹੁੰਦਾ, ਘਰ ਵਾਲੇ ਵੀ ਨਹੀਂ ਹੱਥ ਲਾਉਂਦੇ। ਮੈਂ ਦੇਖੂੰ ਹੂੰ, ਸੁਨੂ ਹੂੰ, ਜਾਂ ਪ੍ਰਤੀਤੀ ਸੇ ਵੀ ਇੰਦਰੀਆਂ ਤੇ ਭਿੰਨ ਹੀ ਆਤਮਾ ਸਿੱਧ ਹੋਵੇ। ਕਾਹੇ ਤੇ ਨੇ- ਨੇਤਰ ਸਰੂਪ ਮੈਂ ਦੇਖੂੰ ਹੂੰ, ਸਵਰਨ ਸਰੂਪ ਮੈਂ ਸੁਣੂ ਹੂੰ, ਜੋ ਐਸੀ ਪ੍ਰਤੀਤੀ ਹੋਵੇ तो ਇੰਦਰ ਰੂਪ ਆਤਮਾ ਸਿੱਧ ਹੋਵੇ। ਕਿੰਤੂ ਜੇ ਨੇਤਰ ਵਾਲਾ ਦੇਖੂੰ ਹੂੰ, ਸਰੋਤਰ ਵਾਲਾ ਮੈਂ ਸੁਣੂ ਹੂੰ, ਐਸੀ ਪ੍ਰਤੀਤ ਹੋਵੇ, ਜਾਂ ਤੇ ਇੰਦਰੀ ਤੇ ਭਿੰਨ ਹੀ ਆਤਮਾ ਹੈ।
ਮੈਂ ਸੁਣਦਾ, ਮੈਂ ਦੇਖਦਾ, ਸਰੀਰ ਨੇਤਰ, ਨੇਤਰ ਤਾਂ ਸਾਡੇ ਸਥੂਲ ਸਰੀਰ ਨਾਲ ਲੱਗੇ ਆ, ਔਰ ਮੈਂ ਦੇਖਦਾ ਹਾਂ, ਤੇ ਜਦੋਂ ਮੁਰਦਾ ਹੁੰਦਾ ਤਾਂ ਕੋਈ ਵੀ ਨਹੀਂ ਹੁੰਦਾ। ਇਹਦਾ ਮਤਲਬ ਪ੍ਰਾਣ ਖਤਮ ਹੋ ਜਾਂਦੇ ਤੇ ਮੈਂ ਨਹੀਂ ਦੇਖਦਾ। ਹੁਣ ਪ੍ਰਾਣ ਇਹਦੇ ਵਿੱਚ ਜ਼ਰੂਰੀ ਹੈ, ਜਿੰਨੇ ਚਿਰ ਇਹ ਸੰਸਾਰ 'ਚ ਸਥੂਲ ਸਰੀਰ 'ਚ ਪ੍ਰਾਣ ਜ਼ਰੂਰੀ ਹਨ ਤਾਂ ਹੀ ਇਸ ਦੀ ਕਿਰਿਆ ਬਣਦੀ ਹੈ। ਜੇ ਸਥੂਲ ਸਰੀਰ 'ਚ ਪ੍ਰਾਣ ਨਹੀਂ ਹੈ ਤਾਂ ਇਹਦੀ ਕੋਈ ਕਿਰਿਆ ਨਹੀਂ, ਮੁਰਦਾ ਕੋਈ ਕਿਰਿਆ ਨਹੀਂ ਕਰਦਾ। ਹੂੰ ਸੁਖੋਪਤੀ ਮੈਂ ਅੱਗੇ ਵਿਗਿਆਨਵਾਦੀ ਤੱਕ ਚਲੋ, ਇਹ ਆਤਮਵਾਦੀ ਦਾ ਮਤ ਆਉਣਾ। ਸੁਖੋਪਤੀ ਮੈਂ ਸਰਬ ਇੰਦਰੀ ਕਾ ਆਵਾਸ ਹੈ। ਸੁਖੋਪਤੀ ਅਵਸਥਾ ਵਿੱਚ ਨਾ ਮਨ, ਨਾ ਬੁੱਧ, ਨਾ ਚੇਤਨਾ, ਹੰਕਾਰ, ਨਾ ਇੰਦਰੇ, ਕੋਈ ਨਹੀਂ ਕੰਮ ਕਰਦੇ। ਉਸ ਵੇਲੇ ਕਹਿੰਦਾ ਮੈਂ ਸੁੱਖ ਸੇ ਸੋਇਆ, ਜਾਂ ਕਹਿੰਦਾ ਮੈਂ ਇੱਦਾਂ ਸੁੱਤਾ ਮੈਨੂੰ ਪਤਾ ਹੀ ਨਹੀਂ ਰਿਹਾ। ਇਹ ਅਗਿਆਨ ਵੀ ਉੱਥੇ ਹੈਗਾ, ਸੁੱਖ ਸੇ ਸੋਇਆ, ਇਹ ਗਿਆਨ ਵੀ ਉੱਥੇ ਹੈਗਾ। ਤੋ ਤੋ ਵੀ ਪ੍ਰਾਣ ਕੇ ਹੋਣੇ ਤੇ ਜੀਵਨ ਵਿਵਹਾਰ ਹੋਵੇ ਹੈ, ਜਾਂ ਤੇ ਜੀਵਨ ਮਰਨ भी इंद्रिय के अधीन नहीं है, किंतु स्थूल शरीर और प्राण के वियोग को मरण कहे हैं। एक ही कहंदा स्थूल शरीर और प्राण ਕੇ ਵਿਯੋਗ, ਐਸੇ ਸਰੀਰ ਚ ਜਦੋਂ ਪ੍ਰਾਣਾਂ ਦਾ ਵਿਯੋਗ ਹੋ ਜਾਂਦਾ ਉਹਨੂੰ ਮਰਨਾ ਕਹਿੰਦੇ। ਜਾਂ ਤੇ ਜੀਵਨ ਮਰਨ ਪ੍ਰਾਣ ਕੇ ਅਧੀਨ ਹੈ, ਸੋਈ ਆਤਮਾ ਹੈ। ਹੁਣ ਅੱਗੇ ਇਹਦਾ ਆਤਮਵਾਦੀ ਨੇ ਕਹਿਣਾ, ਉਹ ਕੀ ਕਹਿੰਦਾ? ਮਨ ਆਤਮਵਾਦੀ ਕਾ ਮਤ। और कोई ऐसे कहे हैं प्राण जड़ है जाते घट की न्याई ਅਨਾਤਮਾ ਹੈ। ਪ੍ਰਾਣ ਜੜ ਨੇ, ਪ੍ਰਾਣ ਆਦਮੀ ਦੇ ਚੱਲਦੇ ਆ, ਅੰਦਰ ਕੋਈ ਵੜਿਆ, ਤੁਹਾਡੀ ਘੜੀ, ਤੁਹਾਡਾ ਪੈਸੇ, ਕੋਈ ਸਮਾਨ ਚੁੱਕ ਕੇ ਲੈ ਗਿਆ, ਹਾਂਜੀ, ਜਾਂ ਅੰਦਰ ਗੁਰੂ ਲੋਕ ਆਏ, ਤੁਹਾਨੂੰ ਸੁੱਤੇ ਦੇਖ ਕੇ ਮੁੜ ਗਏ। ਜੇ ਪ੍ਰਾਣ ਚੇਤਨ ਹੁੰਦੇ ਤਾਂ ਪਤਾ ਹੁੰਦਾ ਕੌਣ ਸਮਾਨ ਚੁੱਕ ਕੇ ਲੈ ਗਿਆ, ਗੁਰੂ ਲੋਕ ਆਏ ਉਹਨਾਂ ਨੂੰ ਸਤਿਕਾਰ ਦਿੰਦਾ, ਪਰ ਪ੍ਰਾਣ ਜੜ ਹੈ। ਅਧਿਆਤਮਿਕ ਪ੍ਰਕਾਸ਼ ਵਿੱਚ ਸਾਰੀਆਂ ਚੀਜ਼ਾਂ ਨੂੰ ਜੜ ਮੰਨਿਆ, ਮਨ ਨੂੰ ਵੀ ਜੜ ਮੰਨਿਆ, ਬੁੱਧੀ ਨੂੰ ਵੀ ਜੜ ਮੰਨਿਆ, ਅਖੀਰ ਆਤਮਾ ਨੂੰ ਚੇਤਨ ਮੰਨਿਆ ਵੀ ਆਤਮਾ ਵੱਖਰੀ ਜੀ। ਔਰ ਫਿਰ ਕੀ ਕਹਿੰਦਾ? ਪ੍ਰਾਣ ਜੜ ਹੈ ਜਾਂ ਤੇ ਘਟ ਕੀ ਨਿਆਈ ਅਨਾਤਮਾ ਹੈ। ਘਟ ਘੜਾ ਵੀ ਜੜ ਹੈ, ਸਰੀਰ ਵੀ ਜੜ ਹੈ, ਔਰ ਬੰਧ ਮੋਕਸ਼ ਮਨ ਕੇ ਅਧੀਨ ਹੈ। ਬੰਧ ਤੇ ਮੁਕਤੀ ਇਹ ਕਹਿੰਦਾ ਮਨ ਦੇ ਅਧੀਨ। ਵਿਸ਼ੈ ਮੈਂ ਅਸ਼ਕਤ ਜੋ ਮਨ ਤੋਂ ਬੰਧਨ ਕਾ ਹੇਤੂ ਹੈ।
ਮੁਕਤੀ ਦਾ ਹੇਤੂ ਨਹੀਂ ਹੈ। ਔਰ ਵਿਸ਼ੈ ਬਾਤ ਵਾਸਨਾ ਰਹਿਤ ਜਿਹੜਾ ਮਨ ਹੈ, ਉਹ ਮੋਕਸ਼ ਦਾ ਹੇਤੂ ਹੈ। ਜਦੋਂ ਸਾਰੀਆਂ ਵਾਸਨਾਵਾਂ ਖਤਮ ਹੋ ਜਾਣ, ਮਨ ਟਿਕਾਊ ਵਿੱਚ ਆ ਜਾਏ, ਕਹਿੰਦੇ ਫਿਰ ਮੁਕਤੀ ਹੁੰਦੀ ਹੈ। ਜੇ ਵਾਸਨਾ ਸਹਿਤ ਮਨ ਖੱਚਤ ਹੋਇਆ ਤਾਂ ਫਿਰ ਇਹ ਬੰਧਨ ਦਾ ਹੇਤੂ ਹੈ। ਮਨ ਕੇ ਸੰਬੰਧ ਤੇ ਹੀ ਇੰਦਰੀਆਂ ਗਿਆਨ ਕੇ ਹੇਤੂ ਹੈ। ਹਾਂਜੀ, ਆਦਮੀ ਦੇਖੋ ਸਾਰੇ ਗੱਲਾਂ ਕਰਦੇ, ਆਦਮੀ ਦਾ ਧਿਆਨ ਉੱਤੇ ਨਹੀਂ, ਉਹਦੇ ਕੰਨ, ਅੱਖ, ਨੱਕ, ਮੂੰਹ ਸਾਰਾ ਕੋਈ ਕੰਮ ਕਰਦਾ, ਪਰ ਕਹਿੰਦਾ ਧਿਆਨ ਨਹੀਂ। ਕਹਿੰਦਾ ਯਾਰ ਤੂੰ ਗੱਲ ਤਾਂ ਕੁਛ ਕਹੀ, ਮੈਨੂੰ ਪਤਾ ਨਹੀਂ ਲੱਗਿਆ, ਦੁਬਾਰਾ ਕਹਿ। ਇਹਦਾ ਮਤਲਬ ਮਨ ਸਥਿਰ ਨਹੀਂ ਸੀਗਾ। ਮਨ ਕੇ ਸੰਬੰਧ ਤੇ ਹੀ ਇੰਦਰੀਆਂ ਗਿਆਨ ਕੇ ਹੇਤੂ ਹੈ। ਮਨ ਕੇ ਸੰਬੰਧ ਬਿਨਾਂ ਇੰਦਰੀਆਂ ਤੇ ਗਿਆਨ ਹੋਵੇ ਨਹੀਂ। ਚਾਹਤੇ ਸਰਬ ਵਿਵਹਾਰ ਕਾ ਹੇਤੂ ਮਨ ਹੈ, ਸੋਈ ਆਤਮਾ ਹੈ। ਹਾਂ, ਇਹ ਮਨ ਆਤਮਾ ਨੂੰ ਮੰਨਣ ਵਾਲੇ ਨਾਲ ਗੱਲ ਕਹੀ ਹੈ। ਅੱਗੇ ਕਿ ਵਿਗਿਆਨਵਾਦੀ ਬਹੁਤ ਮਤ ਵਾਲਾ। ਚਲਿਏ ਕਿ ਬਸ ਹੈਗਾ ਤਾਂ ਸੌਖਾ ਹੈ, ਪਰ ਅਧਿਆਤਮ ਪ੍ਰਕਾਸ਼ ਪੜ੍ਹੋ ਅੱਜ ਦੋ ਵਾਰੀ, ਫਿਰ ਗੱਲ ਬਣਨੀ। ਉਹਦੇ ਚ ਸੌਖਾ ਹੈ, ਪੰਜਾਬੀ ਚ ਹੈ, ਥੋੜਾ ਦਿੱਤਾ। ਹੋਰ ਮਹਾਰਾਜ ਫਿਰ ਗਏ ਕੱਲ ਯਾਰ ਦੇ ਕਿ ਨਹੀਂ? ਦੇਖ ਲਓ ਤੁਸੀਂ ਵੀ ਸਾਥ ਛੱਡ ਗਿਆ ਉਹਦਾ।
ਨਹੀਂ, ਖਾਸ ਡਰਾਈਵਰ ਵੀ ਨਹੀਂ ਮਿਲਣਾ, ਉਹ ਕਿਆ ਲੈਣਾ ਲੈ ਕੇ ਆ।